ਪੰਜਾਬ ਸਰਕਾਰ ਵੱਲੋਂ ਜੋ ਤੇ ਨਸ਼ਾ ਵਿਰੋਧੀ ਚੰਦਰੀ ਮਹਿਮਤ ਹੈ ਅੱਜ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਵੱਡੀ ਕਾਹੂ ਕਾਮਯਾਬੀ ਮਿਲੀ ਜਦੋਂ ਸੀਏ ਇੰਚ ਇੰਸਪੈਕਟਰ ਸਿੰਦਰ ਬਲਰੋ ਇੱਕ ਸਿਕਰਟ ਇਨਫੋਰਮੇਸ਼ਨ ਤੇ ਕੰਮ ਕੀਤਾ ਜਾ ਰਿਹਾ ਸੀ ਜਿਹਦੇ ਤਹਿਤ ਇਹਨਾਂ ਨੇ ਦੋ ਬੰਦੇ ਰੌਂਡ ਆਪ ਕੀਤੇ ਜਿਨ੍ਹਾਂ ਦਾ ਨਾਮ ਸਾਗਰ ਬਬਰ ਅਤੇ ਤਮਾਚੂ ਤਮਾਚੂ ਉਤਰਾ ਹੈ ਇਹਨਾਂ ਕੋਲ ਪੁਸ਼ਕਿਸ਼ ਦੌਰਾਨ 205 ਗ੍ਰਾਮ ਕੋਕੀਨ 2 ਕਿਲੋ ਚਰਸ ਇੱਕ ਰਵਲਵਰ ਬੱਤੀਬੋਰ ਇੱਕ ਪਿਸਟਲ ਬੱਤੀਬੋਰ 20 ਗ੍ਰਾਮ ਐਲਐਸਡੀ ਡਰਗ ਅਤੇ 20 ਗ੍ਰਾਮ ਆਇਸ ਡਰਗ ਫੜੀ ਗਈ ਹੈ ਇਹ ਜਿਹੜੇ ਆ ਬੜਾ ਹਾਈ ਪ੍ਰੋਫਾਈਲ ਜਿਹੜਾ ਆ ਡਰਗ ਦਾ ਰੈਕਡ ਚਲਾ ਰਹੀ ਸੀਗੇ ਔਰ ਇਹਨਾਂ ਦਾ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਦੇ ਵਿੱਚ ਸਾਡਾ ਕੰਮ ਸਟਾਰਟ ਹੋ ਗਿਆ ਜਿਹੜਾ ਵੀ ਇਹ ਫਾਰਵਰਡ ਲਿੰਕ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਜਿਹੜਾ ਵੀ ਆਏਗਾ ਉਹਨਾਂ ਨੂੰ ਅਸੀਂ ਜਲਦ ਰੈਸਟ ਕਰਾਂਗੇ ਥੈਂਕ ਯੂ